ਅੱਜ ਮੈਂ ਜੁਆਇਨ ਕੀਤਾ ਹੈ ਜੀ ਐਜ਼ SSP Nawanshahr. ਮੇਰਾ ਬੜਾ ਸਿੰਪਲ ਜਿਹਾ ਏਜੰਡਾ ਰਹਿਣਾ ਹੈ। ਏਜੰਡਾ ਇਹ ਹੋਏਗਾ ਕਿ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਜ਼ਿਲ੍ਹੇ ਦੀ, ਉਹਨੂੰ ਮੇਨਟੇਨ ਕੀਤਾ ਜਾਏ ਔਰ ਕੋਈ ਵੀ ਕ੍ਰਾਈਮ ਜੋ ਹੈਗਾ, ਪਹਿਲੇ ਉਹਨੂੰ ਪ੍ਰੀਵੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਹੋ ਜਾਂਦਾ ਹੈ, ਉਹਨੂੰ ਡਿਟੈਕਟ ਕਰਕੇ ਜਿੰਨੇ ਕਲਪ੍ਰਿਟਸ ਹੈਗੇ, ਉਹਨਾਂ ਨੂੰ ਬੁੱਕ ਕੀਤਾ ਜਾਏਗਾ। ਇਸ ਤੋਂ ਇਲਾਵਾ ਸਰਕਾਰ ਦਾ ਜੋ ਇਨੀਸ਼ੀਏਟਿਵ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਉੱਤੇ ਕਾਫੀ ਕੰਮ ਜੋ ਹੈ Nawanshahr ਦੇ ਵਿੱਚ ਚੱਲਿਆ ਹੈ ਤੇ ਅਸੀਂ ਉਹਨੂੰ ਅੱਗੇ ਲੈ ਕੇ ਜਾਵਾਂਗੇ ਤੇ ਅਸੀਂ ਇਨਸ਼ੋਰ ਕਰਾਵਾਂਗੇ ਕਿ ਜੋ ਸਾਡਾ ਜ਼ਿਲ੍ਹਾ ਹੈਗਾ, ਉਹ ਨਸ਼ਾ ਮੁਕਤ ਹੋ ਜਾਂਦਾ ਹੈ ਤੇ ਸਾਡਾ ਜੋ ਯੂਥ ਹੈ, ਉਹ ਹੈਲਦੀ ਐਂਡ ਐਕਟਿਵ ਰਹਿੰਦਾ ਹੈ।
ਸਰ, ਤੁਸੀਂ ਪਹਿਲੇ ਕਿੱਥੇ ਕਿੱਥੇ ਰਹੇ ਸਰ? ਤੁਸੀਂ ਕਿਹੜੇ ਬੈਚ ਦੇ ਹੋ, ਕਿੱਥੇ ਆਪਣੀ ਬਾਇਓਗ੍ਰਾਫੀ ਕੁਛ?
ਮੈਂ ਜੀ 2018 ਬੈਚ ਦਾ ਅਫਸਰ ਹੈਗਾ ਜੀ ਤੇ ਮੈਂ ਪੰਜਾਬ ਦੇ ਵਿੱਚ ਮੇਰੀ ਕਈ ਜਗ੍ਹਾ ਪੋਸਟਿੰਗ ਰਹੀ ਹੈ। ਮੈਂ ਤਰਨ ਤਾਰਨ, ਹੁਸ਼ਿਆਰਪੁਰ, ਪਠਾਨਕੋਟ, ਅੰਮ੍ਰਿਤਸਰ, ਲੁਧਿਆਣਾ, ਮੋਹਾਲੀ ਤੇ ਮੁਕਤਸਰ ਵਿੱਚ ਤੈਨਾਤ ਰਿਹਾ ਹਾਂ ਤੇ ਹੁਣ after completing almost 6 months vigilance ਦੇ ਵਿੱਚ ਮੇਰੀ ਪੋਸਟਿੰਗ ਹੁਣ SSP Nawanshahr ਦੇ ਵਜੋਂ ਹੋਈ ਹੈ ਤੇ ਅਸੀਂ ਆਪਣੇ ਵੱਲੋਂ ਸਿੰਸੈਰਿਟੀ ਦੇ ਨਾਲ ਸਾਰਾ ਕੰਮ ਕਰਾਂਗੇ ਤੇ we will ensure ਕਿ ਜੋ ਸਾਡਾ ਡਿਸਟ੍ਰਿਕਟ ਹੈਗਾ, it is the most peaceful district.
Sir, crime की बहुत यहाँ पे अभी पीछे दिनों यहाँ पे तो देखे होने कि एक घटना हुई है बंगे में, तो उस ਤੁਸੀਂ ਕਿੱਦਾਂ ਦੇਖੇ ਹੋ ਸਰ? ਗੈਂਗਸਟਰ ਦਾ ਰੋਲ ਹੈ ਸਰ उसमें?
ਜਿੰਨਾ ਵੀ ਜੋ ਇਹੋ ਜਿਹੀ ਐਕਟੀਵਿਟੀਜ਼ ਹੈਗੀ ਹੈ ਜੀ, ਅਸੀਂ we will soon bring people ਜਿਨ੍ਹਾਂ ਨੇ ਗੋਲੀਆਂ ਚਲਾਈਆਂ we will book them, we will arrest them ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਡਿਟੇਲ ਵਿੱਚ ਦੱਸਾਂਗੇ ਕਿ ਕੀ ਕਹਾਣੀ ਸੀਗੀ ਤੇ ਕਿੰਨਾ ਗੈਂਗਸਟਰ ਲਿੰਕ ਹੈਗਾ ਇਹਨਾਂ ਦਾ ਤੇ ਅੱਗੇ ਕੀ ਕਾਰਵਾਈ।
ਗਲਤ ਅਨਸਰ ਜਿਹੜੇ ਨੇ, ਉਹਨਾਂ ਨੂੰ ਕੀ ਸੁਨੇਹਾ ਹੈ ਪੰਜਾਬ police ਵੱਲੋਂ?
ਗਲਤ ਅਨਸਰਾਂ ਨੂੰ ਸਾਫ਼ ਸੁਥਰਾ ਸੁਨੇਹਾ ਹੈਗਾ ਪੰਜਾਬ police ਦਾ ਵੀ ਤੇ Nawanshahr police ਦਾ ਵੀ ਕਿ ਤੁਸੀਂ ਸਾਡੇ ਏਰੀਆ ਚੋਂ ਕਾਈਂਡਲੀ ਬਾਹਰ ਹੋ ਜਾਓ, ਨਹੀਂ ਤਾਂ ਅਸੀਂ ਤੁਹਾਨੂੰ ਘਸੀਟ ਕੇ ਅੰਦਰ ਦੇ ਦੇ। ਅੱਜ ਮੈਂ ਜੁਆਇਨ ਕੀਤਾ ਹੈ ਜੀ ਐਜ਼ SSP Nawanshahr. ਮੇਰਾ ਬੜਾ ਸਿੰਪਲ ਜਿਹਾ ਏਜੰਡਾ ਰਹਿਣਾ ਹੈ। ਏਜੰਡਾ ਇਹ ਹੋਏਗਾ ਕਿ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਜ਼ਿਲ੍ਹੇ ਦੀ, ਉਹਨੂੰ ਮੇਨਟੇਨ ਕੀਤਾ ਜਾਏ ਔਰ ਕੋਈ ਵੀ ਕ੍ਰਾਈਮ ਜੋ ਹੈਗਾ, ਪਹਿਲੇ ਉਹਨੂੰ ਪ੍ਰੀਵੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਹੋ ਜਾਂਦਾ ਹੈ, ਉਹਨੂੰ ਡਿਟੈਕਟ ਕਰਕੇ ਜਿੰਨੇ ਕਲਪ੍ਰਿਟਸ ਹੈਗੇ, ਉਹਨਾਂ ਨੂੰ ਬੁੱਕ ਕੀਤਾ ਜਾਏਗਾ। ਇਸ ਤੋਂ ਇਲਾਵਾ ਸਰਕਾਰ ਦਾ ਜੋ ਇਨੀਸ਼ੀਏਟਿਵ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਉੱਤੇ ਕਾਫੀ ਕੰਮ ਜੋ ਹੈ Nawanshahr ਦੇ ਵਿੱਚ ਚੱਲਿਆ ਹੈ ਤੇ ਅਸੀਂ ਉਹਨੂੰ ਅੱਗੇ ਲੈ ਕੇ ਜਾਵਾਂਗੇ ਤੇ ਅਸੀਂ ਇਨਸ਼ੋਰ ਕਰਾਵਾਂਗੇ ਕਿ ਜੋ ਸਾਡਾ ਜ਼ਿਲ੍ਹਾ ਹੈਗਾ, ਉਹ ਨਸ਼ਾ ਮੁਕਤ ਹੋ ਜਾਂਦਾ ਹੈ ਤੇ ਸਾਡਾ ਜੋ ਯੂਥ ਹੈ, ਉਹ ਹੈਲਦੀ ਐਂਡ ਐਕਟਿਵ ਰਹਿੰਦਾ ਹੈ।
ਸਰ, ਤੁਸੀਂ ਪਹਿਲੇ ਕਿੱਥੇ ਕਿੱਥੇ ਰਹੇ ਸਰ? ਤੁਸੀਂ ਕਿਹੜੇ ਬੈਚ ਦੇ ਹੋ, ਕਿੱਥੇ ਆਪਣੀ ਬਾਇਓਗ੍ਰਾਫੀ ਕੁਛ?
ਮੈਂ ਜੀ 2018 ਬੈਚ ਦਾ ਅਫਸਰ ਹੈਗਾ ਜੀ ਤੇ ਮੈਂ ਪੰਜਾਬ ਦੇ ਵਿੱਚ ਮੇਰੀ ਕਈ ਜਗ੍ਹਾ ਪੋਸਟਿੰਗ ਰਹੀ ਹੈ। ਮੈਂ ਤਰਨ ਤਾਰਨ, ਹੁਸ਼ਿਆਰਪੁਰ, ਪਠਾਨਕੋਟ, ਅੰਮ੍ਰਿਤਸਰ, ਲੁਧਿਆਣਾ, ਮੋਹਾਲੀ ਤੇ ਮੁਕਤਸਰ ਵਿੱਚ ਤੈਨਾਤ ਰਿਹਾ ਹਾਂ ਤੇ ਹੁਣ after completing almost 6 months vigilance ਦੇ ਵਿੱਚ ਮੇਰੀ ਪੋਸਟਿੰਗ ਹੁਣ SSP Nawanshahr ਦੇ ਵਜੋਂ ਹੋਈ ਹੈ ਤੇ ਅਸੀਂ ਆਪਣੇ ਵੱਲੋਂ ਸਿੰਸੈਰਿਟੀ ਦੇ ਨਾਲ ਸਾਰਾ ਕੰਮ ਕਰਾਂਗੇ ਤੇ we will ensure ਕਿ ਜੋ ਸਾਡਾ ਡਿਸਟ੍ਰਿਕਟ ਹੈਗਾ, it is the most peaceful district.
Sir, crime की बहुत यहाँ पे अभी पीछे दिन यहाँ पे तो देखे होने कि एक घटना हुई है बंगे में, तो उस ਤੁਸੀਂ ਕਿੱਦਾਂ ਦੇਖੇ ਹੋ ਸਰ, ਗੈਂਗਸਟਰ ਦਾ ਰੋਲ ਹੈ ਸਰ उसमें?
ਜਿੰਨਾ ਵੀ ਜੋ ਇਹੋ ਜਿਹੀ ਐਕਟੀਵਿਟੀਜ਼ ਹੈਗੀਆਂ ਜੀ, ਅਸੀਂ we will soon bring people ਜਿਨ੍ਹਾਂ ਨੇ ਗੋਲੀਆਂ ਚਲਾਈਆਂ to, we will book them, we will arrest them, ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਡਿਟੇਲ ਵਿੱਚ ਦੱਸਾਂਗੇ ਇਹਦੀ ਕੀ ਕਹਾਣੀ ਸੀਗੀ ਤੇ ਕਿੰਨਾ ਗੈਂਗਸਟਰ ਲਿੰਕ ਹੈਗਾ ਇਹਨਾਂ ਦਾ ਤੇ ਅੱਗੇ ਕੀ ਕਰ।
ਗਲਤ ਅਨਸਰ ਜਿਹੜੇ ਨੇ, ਉਹਨਾਂ ਨੂੰ ਕੀ ਸੁਨੇਹਾ ਹੈ ਪੰਜਾਬ police ਵੱਲੋਂ?
ਗਲਤ ਅਨਸਰਾਂ ਨੂੰ ਸਾਫ਼ ਸੁਥਰਾ ਸੁਨੇਹਾ ਹੈਗਾ ਪੰਜਾਬ police ਦਾ ਵੀ ਤੇ Nawanshahr police ਦਾ ਵੀ ਕਿ ਤੁਸੀਂ ਸਾਡੇ ਏਰੀਆ ਚੋਂ ਕਾਈਂਡਲੀ ਬਾਹਰ ਹੋ ਜਾਓ, ਨਹੀਂ ਤਾਂ ਅਸੀਂ ਤੁਹਾਨੂੰ ਘਸੀਟ ਕੇ ਅੰਦਰ ਦੇ ਦੇ।